ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸਕਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਸਰੀਰ ਪਾਤਸ਼ਾਹ ਦੇ ਚਰਨਾਂ ਵਿੱਚ ਬੈਠੇ ਹਾਂ ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਤਕਰੀਬਨ ਅੱਸੀ ਅੰਗ ਤੱਕ ਆਪਾਂ ladivarkatha ਵਿਚਾਰ ਸ਼ਰਵਣ ਕਰ ਚੁੱਕੇ ਹਾਂ। ਕੱਲ੍ਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਨੂੰ ਪਿਛਲੇ ਸ਼ਬਦ ਵਿੱਚ ਗਿਆਨ ਦਿੱਤਾ ਸੀ ਕਿ ਪਰਮੇਸ਼ਰ ਦੀ ਪ੍ਰਾਪਤੀ ਕਿਵੇਂ ਹੋਵੇਗੀ, ਮਾਲਕ ਦੇ ਨਾਲ ਪ੍ਰੇਮ ਪਾਉਣਾ ਪਵੇਗਾ, ਮਨ ਕਰਕੇ ਤਨ ਕਰਕੇ ਉਸ ਸਾਹਿਬ ਦੇ ਨਾਲ ਜੁੜਨਾ ਪਏਗਾ। ਤੋ ਆਓ ਉਸ ਤੋਂ ਅੱਗੇ ਅੱਸੀ ਅੰਗ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਬਦ ਆਰੰਭ ਹੁੰਦਾ ਹੈ। ਆਪਾਂ ਸਾਰੇ ਰਲ ਮਿਲ ਕੇ ਇਸ ਸ਼ਬਦ ਨੂੰ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਤੁਸ਼ ਬੁੱਧੀ ਦੇ ਨਾਲ ਆਪਾਂ ਸਾਰੇ ਰਲ ਕੇ ਸ਼ਬਦ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਸਾਰੀ ਸੰਗਤ ਨੇ ਕਿਰਪਾ ਕਰਨੀ ਜੀ, ਸ਼ਬਦ ਦੇ ਵਿੱਚ ਬੋਲਣਾ ਜੀ। ਸ਼੍ਰੀ ਰਾਗ ਕੇ ਸ਼ੰਤ,
ਸ੍ਰੀ ਰਾਗ ਕੇ ਸ਼ੰਤ,
ਮਹੱਲਾ ਪੰਜਵਾ,
ਮਹੱਲਾ ਪੰਜਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦਖਣਾ ਹਠ ਮਜਾਹੂ ਮਾ ਪਿਰੀ,
ਹਠ ਮਜਾਹੂ ਮਾ ਪਿਰੀ,
ਪਸੇ ਕਿਉ ਦੀਦਾਰ।
ਪਸੇ ਕਿਉ ਦੀਦਾਰ।
ਸੰਤ ਸ਼ਰਨਾਈ ਲੱਭਣੇ,
ਸੰਤ ਸਰਨਾਈ ਲੱਭਣੇ,
ਨਾਨਕ ਪ੍ਰਾਨ ਆਧਾਰ।
ਨਾਨਕ ਪ੍ਰਾਨ ਆਧਾਰ।
ਸ਼ੰਤ
ਸੰਤ
ਚਰਨ ਕਮਲ ਸਿਉ ਪ੍ਰੀਤ ਰੀਤ,
ਚਰਨ ਕਮਲ ਸਿਉ ਪ੍ਰੀਤ ਰੀਤ,
ਸੰਤਨ ਮਨ ਆਵੈ ਜੀਉ।
ਸੰਤਨ ਮਨ ਆਵੈ ਜੀਉ।
ਦੁਤੀਆ ਭਾਉ ਬਿਪਰੀਤ ਅਨੀਤ,
ਦੁਤੀਆ ਭਾਉ ਵਿਪਰੀਤ ਅਨੀਤ,
ਦਾਸਾ ਨੈ ਭਾਵੈ ਜੀਉ।
ਦਾਸਾ ਨਹਿ ਭਾਵੈ ਜੀਉ।
ਦਾਸਾ ਨੈ ਭਾਵੈ ਬਿਨ ਦਰਸਾਵੈ,
ਦਾਸਾ ਨਹਿ ਭਾਵੈ ਬਿਨ ਦਰਸਾਵੈ।
ਇਕ ਖਿਨ ਧੀਰਜ ਕਿਉ ਕਰੈ,
ਇਕ ਖਿਨ ਧੀਰਜ ਕਿਉ ਕਰੈ।
ਨਾਮ ਬਿਹੂਨਾ ਤਨ ਮਨ ਹੀਨਾ,
ਨਾਮ ਬਿਹੂਨਾ ਤਨ ਮਨ ਹੀਨਾ,
ਜਲ ਬਿਨ ਮਛਲੀ ਜਿਉ ਮਰੈ।
ਜਲ ਬਿਨ ਮਛਲੀ ਜਿਉ ਮਰੈ।
ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ,
ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ।
ਗੁਣ ਸਾਧ ਸੰਗ ਮਿਲ ਗਾਵੈ,
ਗੁਣ ਸਾਧ ਸੰਗ ਮਿਲ ਗਾਵੈ।
ਨਾਨਕ ਕੇ ਸੁਆਮੀ ਧਾਰ ਅਨੁਗ੍ਰਹਿ,
ਨਾਨਕ ਕੇ ਸੁਆਮੀ ਧਾਰ ਅਨੁਗ੍ਰਹਿ।
ਮਨ ਤਨ ਅੰਕ ਸਮਾਵੈ,
ਮਨ ਤਨ ਅੰਕ ਸਮਾਵੈ।
ਦਖਣਾ ਸੋਹੰਦੜੋ ਹਬ ਠਾਏ,
ਦਖਣਾ ਸੋ ਹੰਦੜੋ ਹਬ ਠਾਏ।
ਕੋਇ ਨ ਦਿਸੈ ਦੂਜੜੋ,
ਕੋਈ ਨ ਦਿਸੈ ਦੂਜੜੋ।
ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਗਿਰਾਸ,
ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ।
ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ,
ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ।
ਸ਼ੰਤ
ਸੰਤ
ਤੇਰੇ ਬਚਨ ਅਨੂਪ ਅਪਾਰ,
ਤੇਰੇ ਬਚਨ ਅਨੂਪ ਅਪਾਰ।
ਸੰਤਨ ਆਧਾਰ,
ਸੰਤਨ ਆਧਾਰ।
ਬਾਣੀ ਵਿਚਾਰੀਐ ਜੀਉ,
ਬਾਣੀ ਵਿਚਾਰੀਐ ਜੀਉ।
ਸਿਮਰਤ ਸਾਸ ਗਰਾਸ,
ਸਿਮਰਤ ਸਾਸ ਗਿਰਾਸ।
ਪੂਰਨ ਬਿਸਵਾਸ,
ਪੂਰਨ ਵਿਸਵਾਸ।
ਕਿਉ ਮਨੋ ਬਿਸਾਰੀਐ ਜੀਉ,
ਕਿਉ ਮਨੋ ਵਿਸਾਰੀਐ ਜੀਉ।
ਕਿਉ ਮਨੋ ਬਿਸਾਰੀਐ ਨਿਮਖ ਨਹੀਂ ਟਾਰੀਐ,
ਕਿਉ ਮਨੋ ਵਿਸਾਰੀਐ ਨਿਮਖ ਨਹੀਂ ਟਾਰੀਐ।
ਗੁਣਵੰਤ ਪ੍ਰਾਨ ਅਦ ਹਮਾਰੇ।
ਗੁਣਵੰਤ ਪ੍ਰਾਨ ਹਮਾਰੇ।
ਮਨ ਬਾਂਛਤ ਫਲ ਦੇਤ ਹੈ ਸੁਆਮੀ।
ਮਨ ਬਾਂਛਤ ਫਲ ਦੇਤ ਹੈ ਸੁਆਮੀ।
ਜੀ ਕੀ ਬਿਰਥਾ ਸਾਰੇ।
ਜੀ ਕੀ ਬਿਰਥਾ ਸਾਰੇ।
ਅਨਾਥ ਕੇ ਨਾਥੇ ਸਰਬ ਕੈ ਸਾਥੇ।
ਨਾਥ ਕੇ ਨਾਥੇ ਸਰਬ ਕੈ ਸਾਥੇ।
ਜਪ ਜੂਐ ਜਨਮ ਨ ਹਾਰੀਐ।
ਜਪ ਜੂਐ ਜਨਮ ਨ ਹਾਰੀਐ।
ਨਾਨਕ ਕੀ ਬੇਨੰਤੀ ਪ੍ਰਭ ਪਹਿ।
ਨਾਨਕ ਕੀ ਬੇਨੰਤੀ ਪ੍ਰਭ ਪਹਿ।
ਕਿਰਪਾ ਕਰ ਭਵ ਜਲ ਤਾਰੀਐ।
ਕਿਰਪਾ ਕਰ ਭਵ ਜਲ ਤਾਰੀਐ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਇਹ ਸ਼ਬਦ ਅੱਜ ਦਾ ਆਪਾਂ ਸ਼ਰਵਣ ਕਰ ਰਹੇ ਹਾਂ। ਇਹ ਸ਼ਬਦ ਦੀ ਉਥਾਨਕਾ ਇਸ ਤਰ੍ਹਾਂ ਹੈ ਕਿ ਜਿਸ ਵਕਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਚਮ ਪਾਤਸ਼ਾਹ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਵਿੱਚ ਗੁਰੂ ਕੇ ਬਾਗ ਵਾਲੇ ਥਾਂ ਤੇ ਬਿਰਾਜਮਾਨ ਸਨ, ਜਿੱਥੇ ਹਰ ਰੋਜ਼ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਕਰਦਾ ਸੀ ਔਰ ਬੇਅੰਤ ਸਿੱਖ ਸੰਗਤਾਂ ਨੂੰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਕੇ ਮਾਲਕ ਦੇ ਨਾਲ, ਪਰਮੇਸ਼ਰ ਦੇ ਨਾਲ ਜੋੜਨ ਦਾ ਬੜਾ ਪਾਤਸ਼ਾਹ ਦੀ ਸੰਗਤਾਂ ਦਾ ਭਲਾ ਕਰ ਰਹੇ ਸੀ।
ਵਾਹਿਗੁਰੂ।
ਇੱਕ ਦਿਨ ਕੀ ਹੋਇਆ, ਲੰਮੇ ਦੇਸ਼ ਤੋਂ ਸੰਗਤ ਆਈ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਲੰਮਾ ਦੇਸ਼ ਨਨਕਾਣਾ ਸਾਹਿਬ ਦੇ ਨਾਲ ਲੱਗਦੇ ਇਲਾਕੇ ਦਾ ਨਾਮ ਹੈ। ਉੱਥੋਂ ਦੀ ਸੰਗਤ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਨਿਮਰਤਾ ਸਹਿਤ ਆ ਕੇ ਬੇਨਤੀ ਕੀਤੀ ਸੰਗਤਾਂ ਨੇ ਕਿ ਸੱਚੇ ਪਾਤਸ਼ਾਹ ਜੀ, ਜਿਵੇਂ ਆਪ ਜੀ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਉਪਦੇਸ਼ ਦਿੰਦੇ ਹੋ, ਗੁਰਬਾਣੀ ਉਚਾਰ ਕੇ ਸ਼ਬਦਾਂ ਦੇ ਰਾਹੀਂ ਸਮਝਾਉਣੇ ਹੋ, ਆਪ ਜੀ ਕਿਰਪਾ ਕਰੋ, ਅਸੀਂ ਲੰਮੇ ਦੇਸ਼ ਤੋਂ ਆਏ ਹਾਂ ਪਾਤਸ਼ਾਹ ਜੀ, ਦੱਖਣ ਇਲਾਕੇ ਦੇ ਵਿੱਚੋਂ ਆਏ ਹਾਂ, ਆਪ ਜੀ ਕਿਰਪਾ ਕਰੋ ਸਾਡੀ ਬੋਲੀ ਦੇ ਵਿੱਚ, ਸਾਡੀ ਭਾਸ਼ਾ ਦੇ ਵਿੱਚ ਸਾਨੂੰ ਗੁਰਬਾਣੀ ਦਾ ਸ਼ਬਦ ਹੈ ਜਿਹੜਾ ਉਚਾਰ ਕੇ ਸਾਨੂੰ ਗਿਆਨ ਦਿਓ, ਸਾਨੂੰ ਉਪਦੇਸ਼ ਦਿਓ।
ਵਾਹਿਗੁਰੂ।
ਉੱਥੇ ਫਿਰ ਪਾਤਸ਼ਾਹ ਜੀ ਨੇ ਦੱਖਣਿਆਂ ਦੀ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲੰਮੇ ਦੇਸ਼ ਦੀ ਸੰਗਤ ਨੂੰ ਸਮਝਾਉਣ ਵਾਸਤੇ ਅਤੇ ਸਰਬ ਸੰਗਤਾਂ ਦੇ ਵਾਸਤੇ ਸਾਂਝਾ ਉਪਦੇਸ਼ ਇਹ ਅੱਜ ਦਾ ਸ਼ਬਦ ਉਚਾਰਿਆ।
ਵਾਹਿਗੁਰੂ।
ਮਹਾਰਾਜ ਜੀ ਕਿਰਪਾ ਕਰਦੇ ਨੇ, ਸ਼੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੱਖਣਾ, ਦੱਖਣਾ ਦਾ ਅਰਥ ਹੈ ਦੱਖਣ, ਦੱਖਣ ਇਲਾਕੇ ਦੀ ਸੰਗਤ ਨੂੰ ਉਪਦੇਸ਼ ਦਿੱਤਾ ਪਾਤਸ਼ਾਹ ਜੀ ਨੇ।
ਵਾਹਿਗੁਰੂ।
ਔਰ ਸੰਗਤਾਂ ਨੂੰ ਪਾਤਸ਼ਾਹ ਜੀ ਉਪਦੇਸ਼ ਕਰ ਰਹੇ ਨੇ ਕਿ ਇਹ ਉਸ ਪਿਆਰੇ ਪਰਮੇਸ਼ਰ ਦੇ ਨਾਲ ਸਾਡਾ ਮਿਲਾਪ ਕਿਵੇਂ ਹੋਵੇਗਾ। ਆਪ ਹੀ ਸਤਿਗੁਰੂ ਜੀ ਪ੍ਰਸ਼ਨ ਕਰਦੇ ਨੇ ਤੇ ਆਪ ਹੀ ਉੱਤਰ ਦਿੰਦੇ ਨੇ।
ਵਾਹਿਗੁਰੂ।
ਗੁਰੂ ਸਾਹਿਬ ਪਹਿਲੀ ਪੰਕਤੀ ਦੇ ਵਿੱਚ ਪ੍ਰਸ਼ਨ ਕਰਦੇ ਨੇ, ਹਠ ਮਜਾਹੂ ਮਾਂ ਪਿਰੀ ਪੱਸੇ ਕਿਉ ਦੀਦਾਰ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਇਹ ਭਾਈ ਉਹ ਪਰਮੇਸ਼ਰ ਜਿਹੜਾ ਸਾਡੇ ਹਿਰਦਿਆਂ ਦੇ ਵਿੱਚ ਵਸਦਾ ਹੈ। ਹਠ ਦਾ ਮਤਲਬ ਹਿਰਦਿਆਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ, ਮਜਾਹੂ ਦਾ ਮਤਲਬ ਵਿੱਚ, ਹਠ ਮਜਾਹੂ ਮਾਂ ਪਿਰੀ, ਮਾਂ ਦਾ ਅਰਥ ਹੈ ਮੇਰਾ, ਪਿਰੀ ਦਾ ਮਤਲਬ ਪਰਮੇਸ਼ਰ ਪਿਆਰਾ ਮਾਲਕ।
ਵਾਹਿਗੁਰੂ।
ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਪਿਆਰਾ ਪਰਮੇਸ਼ਰ ਸਾਡੇ ਹਿਰਦਿਆਂ ਦੇ ਵਿੱਚ ਵਸਦਾ ਹੈ ਜਿਹੜਾ, ਪੱਸੇ ਕਿਉ ਦੀਦਾਰ। ਮਹਾਰਾਜ ਕਹਿੰਦੇ ਉਸ ਪਿਆਰੇ ਪਰਮੇਸ਼ਰ ਦੇ ਦੀਦਾਰੇ ਭਾਈ ਕਿਵੇਂ ਹੋਣਗੇ। ਪੱਸੇ ਸ਼ਬਦ ਹੈ ਜਿਹੜਾ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਦੀਦਾਰ ਸ਼ਬਦ ਹੈ ਜਿਹੜਾ ਇਹ ਫਾਰਸੀ ਭਾਸ਼ਾ ਦਾ ਲਫ਼ਜ਼ ਹੈ।
ਵਾਹਿਗੁਰੂ।
ਔਰ ਗੁਰਦੇਵ ਜੀ ਸਾਨੂੰ ਸਮਝਾ ਰਹੇ ਨੇ ਕਿ ਜਿਹੜਾ ਪਿਆਰਾ ਸਾਡੇ ਹਿਰਦਿਆਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਵਸਦਾ ਹੈ, ਘਟ ਘਟ ਮੈਂ ਹਰ ਜੂ ਵਸੈ, ਉਹ ਮਾਲਕ ਜਿਹੜਾ ਜਰੇ ਜਰੇ ਵਿੱਚ ਵਸ ਰਿਹਾ ਹੈ, ਉਹਦੀ ਪ੍ਰਾਪਤੀ ਕਿਵੇਂ ਹੋਵੇਗੀ?
ਵਾਹਿਗੁਰੂ।
ਤਾਂ ਸਤਿਗੁਰੂ ਜੀ ਕਿਰਪਾ ਦੇ ਘਰ ਵਿੱਚ ਆ ਕੇ ਅਗਲੀ ਪੰਕਤੀ ਵਿੱਚ ਇਸੇ ਪ੍ਰਸ਼ਨ ਦਾ ਉੱਤਰ ਦਿੰਦੇ ਨੇ। ਮਹਾਰਾਜ ਕਹਿੰਦੇ ਨੇ, ਸੰਤ ਸ਼ਰਨਾਈ ਲੱਭਣੇ ਨਾਨਕ ਪ੍ਰਾਨ ਆਧਾਰ। ਐ ਸਿੱਖਾ, ਜੇ ਪਿਆਰੇ ਪਰਮੇਸ਼ਰ ਦੇ ਦਰਸ਼ਨ ਕਰਨੇ ਆ ਨਾ, ਤਾਂ ਰੱਬ ਦੇ ਪਿਆਰੇ ਜਿਹੜੇ ਸੰਤ ਨੇ, ਸੰਤ ਉਹਨੂੰ ਕਿਹਾ ਜਾਂਦਾ ਹੈ ਜਿਹੜਾ ਬਾਹਰੋਂ ਵੀ ਸ਼ਾਂਤ ਹੋਵੇ ਤੇ ਅੰਦਰੋਂ ਵੀ ਸ਼ਾਂਤ ਹੋਵੇ।
ਵਾਹਿਗੁਰੂ।
ਮੇਰੇ ਵਰਗਾ ਲੰਮਾ ਚੋਲਾ ਪਾ ਕੇ ਕਹੇਗਾ ਮੇਰਾ ਮੈਂ ਸੰਤ ਬਣ ਗਿਆ, ਪਰ ਮਹਾਰਾਜ ਕਹਿੰਦੇ ਸੰਤ ਉਹ ਹੈ ਜਿਹੜਾ ਬਿਲਕੁਲ ਸ਼ਾਂਤ ਹੋਵੇ।
ਵਾਹਿਗੁਰੂ।
ਦੇਖਣ ਨੂੰ ਦੁਨੀਆ ਨੂੰ ਸੰਤ ਲੱਗੇਗਾ ਮੇਰੇ ਵਰਗਾ, ਪਰ ਅੰਦਰੋਂ ਭਾਂਬੜ ਦਾਸ ਹੁੰਦਾ ਏ।
ਵਾਹਿਗੁਰੂ।
ਇਸ ਕਰਕੇ ਗੁਰਦੇਵ ਜੀ ਕਹਿੰਦੇ ਜਿਹੜੇ ਸ਼ਾਂਤ ਨੇ ਬਿਲਕੁਲ, ਜਿਨ੍ਹਾਂ ਦਾ ਮਨ ਟਿਕਾ ਦੇ ਵਿੱਚ ਹੈ, ਸਹਿਜ ਵਿੱਚ ਹੈ ਜਿਹੜੇ, ਉਹ ਰੱਬ ਦੇ ਪਿਆਰੇ ਸਾਧੂ ਸੰਤਾਂ ਦੇ ਕੋਲ ਜਾ। ਮਹਾਰਾਜ ਕਹਿੰਦੇ ਉਹਨਾਂ ਦੇ ਕੋਲ ਜਾਏਗਾ, ਤੈਨੂੰ ਤਰੀਕਾ ਦੱਸਣਗੇ ਕਿਸ ਤਰ੍ਹਾਂ ਪਿਆਰੇ ਨਾਲ ਮਿਲਾਪ ਹੋ ਸਕਦਾ ਹੈ। ਔਰ ਗੁਰਬਾਣੀ ਦੇ ਵਿੱਚ ਕਿੰਨੇ ਮਹਾਂਪੁਰਖ, ਕਿੰਨੇ ਸੰਤ ਬ੍ਰਹਮ ਗਿਆਨੀ ਨੇ, ਇਹ ਨੇ ਅਸਲੀ ਸੰਤ।
ਵਾਹਿਗੁਰੂ।
ਔਰ ਪਾਤਸ਼ਾਹ ਕਹਿੰਦੇ ਜੇ ਸਿੱਖਾ ਤੂੰ ਇਹਨਾਂ ਸੰਤਾਂ ਦੇ ਕੋਲ ਆ ਕੇ ਬੈਠੇਗਾ, ਇਹਨਾਂ ਨੇ ਆਪਣੇ ਜੀਵਨ ਦਾ ਆਧਾਰ ਬਣਾਇਆ, ਆਪਣੇ ਜ਼ਿੰਦਗੀ ਦਾ ਸਹਾਰਾ ਬਣਾਇਆ ਪਰਮੇਸ਼ਰ ਨੂੰ, ਔਰ ਤੈਨੂੰ ਤਰੀਕਾ ਦੱਸਣਗੇ। ਮਹਾਰਾਜ ਕਹਿੰਦੇ ਅੱਗੇ ਸ਼ਾਂਤ ਉਚਾਰਨ ਕਰਦੇ ਨੇ ਪਾਤਸ਼ਾਹ ਜੀ, ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ, ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੇ ਜੀਉ।
ਵਾਹਿਗੁਰੂ।
ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਐ ਭਾਈ, ਰੱਬ ਦੇ ਪਿਆਰੇ ਸੰਤਾਂ ਦੇ ਕੋਲੋਂ ਪੁੱਛੋ ਜਾ ਕੇ ਕਿ ਉਹ ਪਰਮੇਸ਼ਰ ਕਿਵੇਂ ਮਿਲਦਾ ਏ।
ਵਾਹਿਗੁਰੂ।
ਮਹਾਰਾਜ ਕਹਿੰਦੇ ਉਹ ਸਾਨੂੰ ਮਰਯਾਦਾ ਦੱਸਣਗੇ, ਕਿਵੇਂ ਪ੍ਰੇਮ ਪਾਉਣਾ ਪਰਮੇਸ਼ਰ ਨਾਲ, ਕਿਹੜੇ ਤਰੀਕੇ ਨਾਲ, ਕਿਹੜੀ ਵਿਧੀ ਅਪਣਾਉਣੀ ਹੈ, ਉਸ ਪਿਆਰੇ ਦੇ ਨਾਲ ਮਿਲਾਪ ਕਿਵੇਂ ਹੋਵੇਗਾ। ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ ਜੀਓ।
ਵਾਹਿਗੁਰੂ।
ਕਿਉਂਕਿ ਇਹ ਤਰੀਕਾ ਜਿਹੜਾ ਅਸਲੀ ਸੰਤ ਨੇ ਉਹਨਾਂ ਦੇ ਕੋਲ ਹੀ ਹੈ ਪਿਆਰਿਓ, ਰੱਬ ਦੇ ਮਿਲਾਪ ਦਾ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਤਾਂ ਰੱਬ ਦੇ ਪਿਆਰੇ ਸੰਤਾਂ ਤੋਂ ਬਿਨਾਂ ਅਸੀਂ ਦੁਨੀਆ ਦੇ ਲੋਕ ਬੁੱਤਾਂ ਨੂੰ ਪੂਜ ਪੂਜ ਕੇ, ਮੂਰਤੀਆਂ ਦੀ ਪੂਜਾ ਕਰਕੇ, ਕਰਮ ਕਾਂਡ ਕਰ ਕਰਕੇ ਐਵੇਂ ਖੁਸ਼ ਹੋਏ ਫਿਰਦੇ ਆਂ ਵੀ ਅਸੀਂ ਰੱਬ ਨੂੰ ਪ੍ਰਾਪਤ ਕਰ ਲਿਆ।
ਵਾਹਿਗੁਰੂ। ਵਾਹਿਗੁਰੂ।
ਔਰ ਗੁਰਦੇਵ ਕਹਿੰਦੇ ਇਹ ਮਰਯਾਦਾ ਪ੍ਰਾਪ ਪਰਮਾਤਮਾ ਦੀ ਪ੍ਰਾਪਤੀ ਦੀ ਰੱਬ ਦੇ ਪਿਆਰਿਆਂ ਦੇ ਕੋਲ ਮਿਲੇਗੀ। ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੇ ਜੀਉ, ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੇ ਜੀਉ। ਔਰ ਗੁਰਦੇਵ ਜੀ ਕਹਿੰਦੇ ਰੱਬ ਦੇ ਪਿਆਰੇ ਨੇ ਜਿਹੜੇ, ਉਹਨਾਂ ਦੇ ਅੰਦਰੋਂ ਈਰਖਾ, ਦਵੈਸ਼, ਦਵੰਦ ਬਿਲਕੁਲ ਵਿਰੋਧ ਹੈ ਜਿਹੜਾ ਖਤਮ ਹੋ ਜਾਂਦਾ ਹੈ। ਉਹ ਪਰਮਾਤਮਾ ਦੀ ਮਰਯਾਦਾ ਤੋਂ ਉਲਟ ਚੱਲਣ ਨੂੰ ਗਲਤ ਸਮਝਦੇ ਨੇ। ਔਰ ਹਰ ਹਰੇਕ ਸਿੱਖ ਨੂੰ ਆਪ ਵੀ ਮਾਲਕ ਦੀ ਮਰਯਾਦਾ ਦੇ ਵਿੱਚ, ਦਾਇਰੇ ਦੇ ਵਿੱਚ, ਭਾਣੇ ਦੇ ਵਿੱਚ, ਰਜਾ ਦੇ ਵਿੱਚ, ਤਸਲੀਮ ਦੇ ਵਿੱਚ ਰਹਿੰਦੇ ਨੇ।
ਵਾਹਿਗੁਰੂ। ਵਾਹਿਗੁਰੂ।
ਔਰ ਹੋਰਨਾਂ ਨੂੰ ਵੀ ਮਹਾਰਾਜ ਕਹਿੰਦੇ ਉਪਦੇਸ਼ ਦਿੰਦੇ ਨੇ, ਜੇ ਕੋਈ ਗਲਤ ਚੱਲਦਾ ਤੇ ਉਹ ਰੱਬ ਦੇ ਪਿਆਰਿਆਂ ਨੂੰ ਕਦੇ ਵੀ ਮਹਾਰਾਜ ਕਹਿੰਦੇ ਚੰਗਾ ਨਹੀਂ ਲੱਗਦਾ। ਦਾਸਾ ਨਹਿ ਭਾਵੈ ਜੀਉ, ਦਾਸਾ ਨਹਿ ਭਾਵੇ ਬਿਨ ਦਰਸਾਵੇ ਇੱਕ ਖਿਨ ਧੀਰਜ ਕਿਉ ਕਰੈ।
ਵਾਹਿਗੁਰੂ।
ਰੱਬ ਦੇ ਪਿਆਰੇ ਤਾਂ ਐਦਾਂ ਦੇ ਨੇ, ਅਸਲੀ ਜਿਹੜੇ ਸੰਤ ਨੇ ਉਹਨਾਂ ਦਾ ਜੀਵਨ ਤੇ ਐਦਾਂ ਦਾ ਬਣ ਜਾਂਦਾ ਏ। ਮਹਾਰਾਜ ਕਹਿੰਦੇ ਉਹ ਰੱਬ ਦੇ ਪਿਆਰੇ ਰੱਬ ਦੇ ਦਰਸ਼ਨਾਂ ਤੋਂ ਬਿਨਾਂ, ਮਾਲਕ ਦੇ ਨਾਮ ਤੋਂ ਬਿਨਾਂ ਇੱਕ ਖਿਨ ਵੀ ਜਿਉਂਦੇ ਨਹੀਂ ਰਹਿੰਦੇ। ਉਹ ਤੇ ਕਹਿੰਦੇ ਆ ਜੀ ਇੱਕ ਖਿਣ ਵਾਸਤੇ ਵੀ ਰੱਬ ਦਾ ਨਾਮ ਸਾਨੂੰ ਵਿਸਰ ਜਾਵੇ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਵਾਹਿਗੁਰੂ।
ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ, ਮੋਹਿ ਰਹਿਣ ਨਾ ਬਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਸਾਰੇ।
ਦਰਸਾਰੇ ਜੀਉ।
ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਰੱਬ ਦੇ ਪਿਆਰਿਆਂ ਦਾ ਇਹ ਉੱਚਾ ਤੇ ਸੁੱਚਾ ਜੀਵਨ ਬਣ ਜਾਂਦਾ ਏ। ਦਾਸਾ ਨਹਿ ਭਾਵੇ ਬਿਨ ਦਰਸਾਵੇ ਇੱਕ ਖਿਨ ਧੀਰਜ ਕਿਉ ਕਰੇ। ਇੱਕ ਛਿਨ ਵਾਸਤੇ ਵੀ ਰੱਬ ਦੇ ਨਾਮ ਤੋਂ ਵੱਖਰਾ ਨਹੀਂ ਹੋਣਾ ਚਾਹੁੰਦੇ, ਟੁੱਟਣਾ ਨਹੀਂ ਚਾਹੁੰਦੇ।
ਵਾਹਿਗੁਰੂ। ਵਾਹਿਗੁਰੂ।
ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੈ। ਔਰ ਰੱਬ ਦੇ ਪਿਆਰੇ ਤਾਂ ਕਹਿੰਦੇ ਜੇ ਸਾਨੂੰ ਪਰਮੇਸ਼ਰ ਦਾ ਨਾਮ ਭੁੱਲ ਜਾਵੇ ਨਾ, ਤਾਂ ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾਂ ਸਾਡਾ ਤਨ ਵੀ ਬਲ ਤੋਂ ਹੀਣਾ ਹੋ ਜਾਂਦਾ ਤੇ ਮਨ ਵੀ ਮਹਾਰਾਜ ਕਹਿੰਦੇ ਢਹਿੰਦੀ ਕਲਾ ਵਿੱਚ ਹੋ ਜਾਂਦਾ ਏ।
ਇਹ ਰੱਬ ਦੇ ਪਿਆਰਿਆਂ ਦੀ ਦਸ਼ਾ ਪਾਤਸ਼ਾਹ ਜੀ ਬਿਆਨ ਕਰ ਰਹੇ ਨੇ, ਉਹਨਾਂ ਦਾ ਜੀਵਨ ਦੱਸ ਰਹੇ ਨੇ। ਉਹਨਾਂ ਦਾ ਜੀਵਨ ਮੱਛੀ ਦੀ ਨਿਆਈ ਹੁੰਦਾ ਏ। ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਹਾਰਾਜ ਕਹਿੰਦੇ ਮਰ ਜਾਂਦੀ ਹੈ, ਜਲ ਬਿਨਾਂ ਮਰ ਜਾਂਦੀ ਹੈ, ਐਦਾਂ ਰੱਬ ਦੇ ਪਿਆਰੇ ਨਾਮ ਤੋਂ ਬਿਨਾਂ, ਭਗਤੀ ਤੋਂ ਬਿਨਾਂ, ਬੰਦਗੀ ਤੋਂ ਬਿਨਾਂ, ਗੁਰੂ ਦੇ ਦੀਦਾਰਿਆਂ ਤੋਂ ਬਿਨਾਂ ਉਹਨਾਂ ਦਾ ਵੀ ਮਰਨ ਹੋ ਜਾਂਦਾ ਏ। ਇਸ ਕਰਕੇ ਸਤਿਗੁਰੂ ਜੀ ਗਿਆਨ ਦੇ ਰਹੇ ਨੇ, ਬੰਦਿਆ ਤੇਰਾ ਐਸਾ ਜੀਵਨ ਹੋਵੇ ਮੱਛੀ ਦੀ ਤਰ੍ਹਾਂ ਨਾਮ ਤੋਂ ਬਿਨਾਂ, ਪਾਤਸ਼ਾਹ ਕਹਿੰਦੇ ਤੂੰ ਜਿਉਂਦਾ ਨਾ ਰਹਿ ਸਕਦਾ ਹੋਵੇਂ। ਪਰ ਸਾਡੀ ਜ਼ਿੰਦਗੀ ਤੇ ਸਾਧ ਸੰਗਤ ਜੀ ਐਦਾਂ ਦੀ ਹੋ ਗਈ ਹੈ, ਬਚਪਨ ਵੀ ਚਲਾ ਗਿਆ, ਜਵਾਨੀ ਵੀ ਚਲੀ ਗਈ, ਅਧਖੜ ਉਮਰ ਵੀ ਚਲੀ ਗਈ, ਬੁਢੇਪਾ ਵੀ ਚਲਾ ਜਾਂਦਾ, ਅਸੀਂ ਮਾਲਕ ਦੇ ਨਾਲ, ਪਿਆਰੇ ਦੇ ਨਾਲ ਪ੍ਰੇਮ ਨਹੀਂ ਪਾਉਂਦੇ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਨਾਮ ਵਿਹੂਣਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੈ, ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵੇ। ਔਰ ਅਰਦਾਸਾਂ ਕਰਿਆ ਕਰ ਮਾਲਕ ਅੱਗੇ, ਹੇ ਮਾਲਕ ਜੀ ਸਾਨੂੰ ਕਲਯੁਗੀ ਜੀਵਾਂ ਨੂੰ, ਸੰਸਾਰੀ ਜੀਵਾਂ ਨੂੰ ਆ ਕੇ ਮਿਲੋ, ਸਾਨੂੰ ਦਰਸ਼ਨ ਦੇਵੋ। ਔਰ ਐਸੀ ਕਿਰਪਾ ਕਰੋ ਤੁਹਾਡੀ ਸਾਧ ਸੰਗਤ ਵਿੱਚ ਬਹਿ ਕੇ ਅਸੀਂ ਤੁਹਾਡੇ ਗੁਣਾਂ ਨੂੰ ਗਾਇਨ ਕਰੀਏ। ਗੁਣ ਸਾਧ ਸੰਗ ਮਿਲ ਗਾਵੇ। ਨਾਨਕ ਕੇ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੇ। ਹੇ ਮਾਲਕ ਜੀ ਇਹੋ ਜਿਹੀ ਕਿਰਪਾ ਕਰ ਦਿਓ ਸਾਡੇ ਅੰਦਰ ਤੁਹਾਡੇ ਜਿਹੜੇ ਸ਼ੁਭ ਗੁਣ ਨੇ, ਚੰਗੇ ਗੁਣ ਨੇ, ਤੁਹਾਡੇ ਸ਼ੁਭ ਗੁਣ ਸਾਡੇ ਅੰਦਰ ਵਸ ਜਾਣ ਔਰ ਰੋਮ ਰੋਮ ਕਰਕੇ ਸਾਡਾ ਜਿਹੜਾ ਸਰੀਰ ਹੈ ਤੁਹਾਡੇ ਨਾਮ ਨੂੰ ਜਪਣਾ ਕਰੇ।
ਵਾਹਿਗੁਰੂ।
ਗੁਰਮੁਖ ਰੋਮ ਰੋਮ ਹਰ ਧਿਆਵੈ, ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਐਦਾਂ ਦੀ ਕਿਰਪਾ ਹੋ ਜਾਵੇ ਮਾਲਕ ਜੀ ਸਾਡੇ ਤੇ, ਇਹ ਦਾਤ ਮੰਗਿਆ ਕਰੋ ਮਾਲਕ ਦੇ ਕੋਲੋਂ।
ਵਾਹਿਗੁਰੂ।
ਅਗਲੇ ਬੰਦ ਦੇ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਦੱਖਣਾ ਉਚਾਰਨ ਕਰਦੇ ਨੇ, ਸੁਹੰਦੜੋ ਹਬ ਠਾਏ ਕੋਇ ਨਾ ਦਿਸੈ ਦੂਜੜੋ। ਹੇ ਮਾਲਕ ਜੀ, ਰੱਬ ਦੇ ਪਿਆਰੇ ਨੇ ਜਿਹੜੇ ਬੰਦਗੀ ਕਰਨ ਵਾਲੇ ਨੇ, ਉਹਨਾਂ ਦਾ ਜੀਵਨ ਇੰਨਾ ਸੋਹਣਾ ਬਣ ਜਾਂਦਾ ਕਿ ਜਿੱਥੇ ਵੀ ਦੇਖਦੇ ਨੇ ਉਹ ਭਾਵੇਂ ਕਿਸੇ ਜੀਵ ਜੰਤੂ ਵੱਲ, ਭਾਵੇਂ ਕਿਸੇ ਪਸ਼ੂ ਪੰਛੀ ਵੱਲ ਵੇਖਣ, ਹੇ ਮਾਲਕ ਜੀ ਹਰੇਕ ਜਗ੍ਹਾ ਤੇ ਤੁਸੀਂ ਵਸਦੇ ਨਜ਼ਰ ਆਉਣੇ ਹੋ। ਸੁਹੰਦੜੋ ਹਬ ਠਾਏ ਕੋਇ ਨਾ ਦਿਸੈ ਦੂਜੜੋ। ਦੂਜੜੋ ਦਾ ਮਤਲਬ ਦੂਜਾ ਥਾਂ। ਤੁਹਾਡੇ ਨਾਮ ਤੋਂ ਬਿਨਾਂ, ਤੁਹਾਡੇ ਦਰ ਘਰ ਤੋਂ ਬਿਨਾਂ ਉਹਨਾਂ ਨੂੰ ਕਿਸੇ ਦਾ ਦੂਜਾ ਸਹਾਰਾ ਨਹੀਂ ਲੱਭਦਾ।
ਵਾਹਿਗੁਰੂ।
ਕਿਸੇ ਦੂਜੇ ਵੱਲ ਉਹ ਅੱਖ ਚੁੱਕ ਕੇ ਨਹੀਂ ਦੇਖਦੇ ਹੇ ਮਾਲਕ ਜੀ, ਜਿਨ੍ਹਾਂ ਦਾ ਤੁਹਾਡੇ ਨਾਲ ਪ੍ਰੇਮ ਪੈ ਜਾਂਦਾ ਹੈ।
ਵਾਹਿਗੁਰੂ।
ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨੇ।
ਨਹੀਂ
ਕੋਈ ਅੱਖ ਦੇ ਸਾਹਮਣੇ ਆਇਆ ਹੀ ਨਹੀਂ ਜਿਸ ਦਿਨ ਦਾ ਪਰਮੇਸ਼ਰ ਦੇ ਨਾਲ ਮਿਲਾਪ ਕੀਤਾ, ਜਿਸ ਦਿਨ ਦਾ ਮਾਲਕ ਦੀ ਬੰਦਗੀ ਕੀਤੀ ਹੈ।
ਵਾਹਿਗੁਰੂ।
ਕਿਉਂ ਨਹੀਂ ਦੂਜਾ ਸਾਡੀਆਂ ਅੱਖਾਂ ਦੇ ਸਾਹਮਣੇ ਆਇਆ? ਕਿਉਂਕਿ ਮਹਾਰਾਜ ਕਹਿੰਦੇ ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ।
ਕਿਉਂਕਿ ਜਦੋਂ ਨਾਮ ਜਪਦੇ ਆ, ਪਰਮੇਸ਼ਰ ਜੀ ਬੰਦੇ ਦੇ ਅੰਦਰ ਦੇ ਜਿਹੜੇ ਭਰਮ ਦੇ ਕਪਾਟ ਨੇ, ਭਰਮ ਦੇ ਦਰਵਾਜ਼ੇ ਤੋੜ ਦਿੰਦੇ ਨੇ।
ਵਾਹਿਗੁਰੂ।
ਕਰਮ ਕਾਂਡਾਂ ਦੇ, ਵਿਸ਼ਿਆਂ ਵਿਕਾਰਾਂ ਦੇ, ਵਹਿਮਾਂ ਭਰਮਾਂ ਦੇ ਕਪਾਟ ਦਰਵਾਜ਼ੇ ਮਹਾਰਾਜ ਕਹਿੰਦੇ ਤੋੜ ਦਿੰਦੇ ਨੇ ਸਤਿਗੁਰੂ ਜੀ।
ਵਾਹਿਗੁਰੂ।
ਪਾਪੜਿਆਂ ਪਛਾੜ ਬਾਣ ਸਚਾਵਾਂ ਸੰਨ ਕੈ, ਗੁਰ ਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵਹੀ।
ਵਾਹਿਗੁਰੂ।
ਔਰ ਜਦੋਂ ਗੁਰਬਾਣੀ ਦੇ ਗਿਆਨ ਦੇ ਤੀਰ ਵੱਜਦੇ ਨੇ ਨਾ ਸਾਡੇ ਮਨ ਤੇ, ਔਰ ਮਨ ਦੇ ਵਿੱਚ ਜਿੰਨੇ ਵੀ ਮਹਾਰਾਜ ਕਹਿੰਦੇ ਪਰਦੇ ਨੇ, ਭਰਮ ਦੇ, ਵਹਿਮਾਂ ਭਰਮਾਂ ਦੇ ਦਰਵਾਜ਼ੇ ਨੇ, ਸਤਿਗੁਰੂ ਜੀ ਸਾਰੇ ਭਰਮ ਦੇ ਪਰਦੇ ਗਿਆਨ ਦੇ ਤੀਰ ਨਾਲ ਤੋੜ ਦਿੰਦੇ ਨੇ, ਖਤਮ ਕਰ ਦਿੰਦੇ ਨੇ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟ ਤੇ ਸ਼ੰਤ, ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ, ਬਾਣੀ ਵਿਚਾਰੀਆ ਜੀਉ। ਹੇ ਮਾਲਕ ਜੀ, ਜਿਹੜੇ ਰੱਬ ਦੇ ਪਿਆਰੇ ਨੇ, ਤੁਹਾਡੀ ਜਿਹੜੀ ਗੁਰਬਾਣੀ ਹੈ ਬੜੇ ਕਮਾਲ ਦੇ ਬਚਨ, ਅਮੋਲਕ ਬਚਨ, ਜਿਨ੍ਹਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ ਤੁਹਾਡੇ ਬਚਨਾਂ ਦਾ, ਰੱਬ ਦੇ ਪਿਆਰੇ ਨਾਮ ਨੂੰ, ਤੁਹਾਡੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਂਦੇ ਨੇ।
ਵਾਹਿਗੁਰੂ।
ਔਰ ਆਪਣੀ ਰਸਨਾ ਤੋਂ ਮਨ ਕਰਕੇ, ਤਨ ਕਰਕੇ ਤੁਹਾਡੀ ਬਾਣੀ ਨੂੰ ਵਿਚਾਰਦੇ ਨੇ, ਗਾਉਂਦੇ ਨੇ।
ਵਾਹਿਗੁਰੂ।
ਸਿਮਰਤ ਸਾਸ ਗਿਰਾਸ ਪੂਰਨ ਵਿਸ਼ਵਾਸ, ਕਿਉ ਮਨੋਂ ਵਿਸਾਰੀਆ ਜੀਉ। ਹੇ ਮਾਲਕ ਜੀ, ਜਿਹੜੇ ਤੁਹਾਡੇ ਰੱਬ ਦੇ ਪਿਆਰੇ ਸੰਤ ਜਨ ਨੇ, ਉਹ ਤੇ ਹਰੇਕ ਸਵਾਸ ਗਰਾਸ ਦੇ ਨਾਲ ਤੁਹਾਡਾ ਹੀ ਨਾਮ ਜਪਦੇ ਨੇ।
ਵਾਹਿਗੁਰੂ।
ਜੇ ਤੁਰੇ ਫਿਰਦੇ ਨੇ ਤਾਂ ਵੀ ਵਾਹਿਗੁਰੂ ਵਾਹਿਗੁਰੂ, ਜੇ ਕੋਈ ਕੰਮਕਾਰ ਕਰਦੇ ਤਾਂ ਵੀ ਵਾਹਿਗੁਰੂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਜਾਗਦਿਆਂ ਉਹ ਤੇ ਹਰ ਵਕਤ ਮਾਲਕ ਪਰਮੇਸ਼ਰ ਜੀ ਤੁਹਾਡਾ ਨਾਮ ਜਪਦੇ। ਇਸ ਕਰਕੇ ਤੁਹਾਡੇ ਨਾਮ ਨੂੰ ਕਿਵੇਂ ਵਿਸਾਰ ਸਕਦੇ ਨੇ ਰੱਬ ਦੇ ਪਿਆਰੇ, ਬੰਦਗੀ ਕਰਨ ਵਾਲੇ ਕਿਵੇਂ ਭੁੱਲ ਸਕਦੇ ਨੇ?
ਵਾਹਿਗੁਰੂ।
ਕਿਉ ਮਨੋਂ ਵਿਸਾਰੀਐ ਨਿਮਖ ਨਹੀਂ ਟਾਰੀਐ, ਗੁਣਵੰਤ ਪ੍ਰਾਨ ਆਧਾਰੇ, ਗੁਣਵੰਤ ਪ੍ਰਾਨ ਹਮਾਰੇ। ਹੇ ਮਾਲਕ ਜੀ, ਉਹ ਇੱਕ ਛਿਨ ਵਾਸਤੇ ਵੀ ਤੁਹਾਡੇ ਨਾਮ ਨੂੰ ਨਹੀਂ ਭੁਲਾਉਂਦੇ, ਵਿਸਾਰਦੇ, ਕਿਉਂਕਿ ਤੁਹਾਡਾ ਨਾਮ ਤੇ ਤੁਸੀਂ ਰੱਬ ਦੇ ਪਿਆਰਿਆਂ ਦੇ ਪ੍ਰਾਣਾਂ ਦਾ ਆਧਾਰ ਹੋ, ਆਸਰਾ ਹੋ, ਸਹਾਰਾ ਹੋ। ਮਨ ਬਾਂਛਿਤ ਫਲ ਦੇਤ ਹੈ ਸੁਆਮੀ ਜੀ ਕੀ ਬਿਰਥਾ ਸਾਰੇ।
ਵਾਹਿਗੁਰੂ।
ਔਰ ਜੇ ਕੋਈ ਰੱਬ ਦੀ ਬੰਦਗੀ ਕਰਦਾ, ਭਗਤੀ ਕਰਦਾ, ਮਾਲਕ ਪਰਮੇਸ਼ਰ ਦੇ ਨਾਮ ਦੀ ਬਰਕਤ ਨਾਲ ਜੀਵਨ ਦੇ ਵਿੱਚ ਹਰੇਕ ਤਰ੍ਹਾਂ ਦਾ ਪਦਾਰਥ, ਧਰਮ, ਅਰਥ, ਕਾਮ ਤੇ ਮੋਕਸ਼, ਇਹ ਚਾਰੇ ਪਦਾਰਥ ਸਾਨੂੰ ਪ੍ਰਾਪਤ ਹੋ ਜਾਂਦੇ ਨੇ। ਅਨਾਥ ਕੈ ਨਾਥੇ ਸਰਬ ਕੈ ਸਾਥੇ, ਜਪ ਜੂਐ ਜਨਮ ਨ ਹਾਰੀਐ।
ਵਾਹਿਗੁਰੂ।
ਅਨਾਥ ਕਹਿੰਦੇ ਨੇ ਜਿਸ ਦਾ ਕੋਈ ਸਹਾਰਾ ਨਾ ਹੋਵੇ,
ਵਾਹਿਗੁਰੂ।
ਜਿਹਦੀ ਨਾ ਮਾਂ ਹੋਵੇ, ਨਾ ਬਾਪ ਹੋਵੇ, ਨਾ ਭੈਣ ਭਰਾ, ਕੋਈ ਸਕਾ ਸੰਬੰਧੀ ਰਿਸ਼ਤੇਦਾਰ ਭੈਣ ਭਰਾ ਨਾ ਹੋਵੇ, ਔਰ ਜਿਸ ਦਾ ਕੋਈ ਨਾ ਹੋਵੇ, ਉਸ ਦਾ ਫਿਰ ਪਰਮੇਸ਼ਰ ਬਣਦਾ ਏ।
ਵਾਹਿਗੁਰੂ।
ਭਾਈ ਸੁਥਰੇ ਸ਼ਾਹ ਜੀ ਦਾ ਜਦੋਂ ਜੀਵਨ ਪੜ੍ਹਦੇ ਹਾਂ ਆਪਾਂ, ਭਾਈ ਸੁਥਰੇ ਸ਼ਾਹ ਜੀ ਦੇ ਕਹਿੰਦੇ ਜੰਮਦੇ ਦੇ ਦੰਦ ਸਨ। ਬਹੁਤ ਸੰਸਾਰ ਵਿੱਚ ਬੱਚੇ ਦੇਖਣ ਨੂੰ ਮਿਲਦੇ ਨੇ ਜਿਨ੍ਹਾਂ ਦੇ ਜੰਮਦਿਆਂ ਦੇ ਦੰਦ ਹੁੰਦੇ ਨੇ। ਔਰ ਕਿਸੇ ਦੇਹਧਾਰੀ ਦੇ ਕੋਲ ਸੁਥਰੇ ਦੇ ਮਾਂ-ਬਾਪ ਗਏ ਵੀ ਇਹਦੇ ਜੰਮਦੇ ਦੇ ਬੱਚੇ ਦੇ ਦੰਦ ਕਿਉਂ ਨੇ? ਉਹ ਦੇਹਧਾਰੀ ਨੇ ਵਹਿਮ ਵਿੱਚ ਪਾਤਾ ਵੀ ਇਹ ਤੁਹਾਡਾ ਬੱਚਾ ਨਹੀਂ ਹੈ, ਇਹ ਤੇ ਤੁਹਾਡੇ ਘਰ ਕਿਸੇ ਰਾਖਸ਼ ਨੇ ਜਨਮ ਲਿਆ ਏ, ਇਹਨੂੰ ਜਾਓ ਪਹਾੜਾਂ ਦੀਆਂ ਕੰਦਰਾਂ ਵਿੱਚ ਜਾਨਵਰਾਂ, ਕੁੱਤਾਂ, ਬਿੱਲਿਆਂ ਦੇ ਅੱਗੇ ਸੁੱਟ ਆਓ ਜਾ ਕੇ। ਮਾਪੇ ਵਹਿਮ ਵਿੱਚ, ਭਰਮ ਵਿੱਚ, ਪਖੰਡੀ ਦੇ ਪਿੱਛੇ ਲੱਗ ਕੇ ਭਾਈ ਸੁਥਰੇ ਨੂੰ ਕਸ਼ਮੀਰ ਦੇ ਪਹਾੜਾਂ ਦੇ ਵਿੱਚ ਇਲਾਕਿਆਂ ਵਿੱਚ ਸੁੱਟ ਆਏ। ਔਰ ਜਿਹਦਾ ਕੋਈ ਸਹਾਰਾ ਨਹੀਂ ਸੀ, ਤੇ ਜਿਹਦਾ ਕੋਈ ਸਹਾਰਾ ਨਹੀਂ ਸੀ, ਮਾਂ-ਬਾਪ ਵੀ ਨਹੀਂ ਬਣੇ, ਭੈਣ ਭਰਾ ਵੀ ਨਹੀਂ ਬਣੇ, ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਕਹਿੰਦੇ ਜਦੋਂ ਕਸ਼ਮੀਰ ਦੇ ਇਲਾਕੇ ਤੋਂ ਆ ਰਹੇ ਸਨ, ਪਹਾੜੀ ਇਲਾਕੇ ਦੇ ਵਿੱਚ ਪਹੁੰਚੇ, ਭਾਈ ਬਿਧੀ ਚੰਦ ਨਾਲ ਹੈ ਔਰ ਬੱਚੇ ਦੇ ਰੋਣ ਦੀ ਆਵਾਜ਼ ਆਈ। ਭਾਈ ਬਿਧੀ ਚੰਦ ਨੂੰ ਪਾਤਸ਼ਾਹ ਜੀ ਕਹਿੰਦੇ, ਭਾਈ ਬਿਧੀ ਚੰਦ ਕੁਝ ਸੁਣਿਆ ਤੂੰ? ਨਹੀਂ ਮਹਾਰਾਜ, ਮੈਨੂੰ ਤੇ ਕੋਈ ਆਵਾਜ਼ ਨਹੀਂ ਸੁਣੀ। ਮਹਾਰਾਜ ਕਹਿੰਦੇ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ। ਘੋੜੇ ਤੋਂ ਉਤਰਿਆ ਭਾਈ ਬਿਧੀ ਚੰਦ, ਗਿਆ ਪਹਾੜਾਂ ਦੀਆਂ ਕੰਦਰਾਂ ਵਿੱਚ ਇੱਕ ਕੁੱਤੀ ਦੇ ਕਤੂਰਿਆਂ ਦੇ ਵਿੱਚ ਭਾਈ ਸੁਥਰਾ ਪਿਆ ਏ।
ਵਾਹਿਗੁਰੂ।
ਔਰ ਕੁੱਤੀ ਦੇ ਕਤੂਰਿਆਂ ਵਿੱਚ ਦੇਖਿਆ ਰੇਤੇ ਨਾਲ ਲੱਤ-ਪੱਤ ਦੋ ਤਿੰਨ ਦਿਨਾਂ ਦਾ ਬੱਚਾ। ਮਾਪਿਆਂ ਨੇ ਤੇ ਸੁੱਟ ਆਂਦਾ, ਪਰ ਜਿਹਦਾ ਕੋਈ ਸਹਾਰਾ ਨਹੀਂ, ਜਿਹਦਾ ਸਾਰੇ ਸਾਥ ਛੱਡ ਗਏ, ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਦਾ ਸਹਾਰਾ ਬਣੇ।
ਵਾਹਿਗੁਰੂ।
ਔਰ ਭਾਈ ਬਿਧੀ ਚੰਦ ਚੁੱਕ ਕੇ ਲਿਆਇਆ ਕੁੱਤੀ ਦੇ ਕਤੂਰਿਆਂ ਵਿੱਚੋਂ। ਬੜਾ ਰੇਤੇ ਨਾਲ ਲੱਤ-ਪੱਤ ਸੀ, ਬੱਚਾ ਲਿਬੜਿਆ ਸੀ। ਭਾਈ ਬਿਧੀ ਚੰਦ ਕਹਿੰਦਾ, ਮਹਾਰਾਜ ਇਹ ਬੱਚਾ ਬੜਾ ਲਿਬੜਿਆ, ਕੁਥਰਾ ਏ। ਕੁਥਰਾ ਕਹਿੰਦੇ ਨੇ ਲਿਬੜੇ ਹੋਏ ਨੂੰ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਾਣੀ ਜਾਣ ਸਨ। ਭਾਈ ਬਿਧੀ ਚੰਦ, ਇਹ ਬੱਚਾ ਲਿਬੜਿਆ ਨਹੀਂ, ਇਹ ਕੁਥਰਾ ਨਹੀਂ, ਇਹ ਤੇ ਸਾਡਾ ਭਾਈ ਸੁਥਰਾ ਏ। ਆਖੋ ਸਤਨਾਮ।
ਵਾਹਿਗੁਰੂ।
ਫੇਰ ਪਾਤਸ਼ਾਹ ਨੇ ਉਸ ਅਨਾਥ ਬੱਚੇ ਦਾ ਆਪ ਪਾਲਣ ਪੋਸ਼ਣ ਕੀਤਾ ਔਰ ਐਸਾ ਸਿੱਖ ਬਣਿਆ ਜਿਸ ਭਾਈ ਸੁਥਰੇ ਸ਼ਾਹ ਨੇ ਦਸਵੇਂ ਪਾਤਸ਼ਾਹ ਤੱਕ ਸੇਵਾ ਕੀਤੀ।
ਵਾਹਿਗੁਰੂ।
ਜਿਹਨੂੰ ਮਾਪਿਆਂ ਨੇ ਪਖੰਡੀ ਦੇ ਪਿੱਛੇ ਲੱਗ ਕੇ, ਦੇਹਧਾਰੀ ਦੇ ਪਿੱਛੇ ਲੱਗ ਕੇ ਸੁੱਟ ਆਂਦਾ ਸੀ, ਅੱਜ ਉਸ ਬੱਚੇ ਨੂੰ ਇਤਿਹਾਸ ਵਿੱਚ ਮਾਣ ਮਿਲਿਆ ਹੈ, ਸਤਿਕਾਰ ਮਿਲਿਆ ਹੈ। ਇਸ ਕਰਕੇ ਗੁਰਦੇਵ ਜੀ ਕਹਿੰਦੇ, ਅਨਾਥ ਕੇ ਨਾਥੇ ਸਰਬ ਕੈ ਸਾਥੇ, ਜਪ ਜੂਐ ਜਨਮ ਨ ਹਾਰੀਐ ਸਿੱਖਾ। ਉਹ ਪਰਮੇਸ਼ਰ ਸਾਰਿਆਂ ਦਾ ਸਹਾਰਾ ਏ, ਉਹ ਮਾਲਕ ਨੂੰ ਕਦੇ ਨਾ ਵਿਸਾਰੀ।
ਵਾਹਿਗੁਰੂ।
ਨਾਨਕ ਕੀ ਬੇਨੰਤੀ ਪ੍ਰਭ ਪੈ, ਕਿਰਪਾ ਕਰ ਭਵਜਲ ਤਾਰੀਐ। ਹੇ ਮਾਲਕ ਜੀ, ਸਾਡੀ ਤੇ ਇਹੀ ਬੇਨਤੀ ਹੈ, ਸਾਨੂੰ ਪਾਪੀਆਂ ਨੂੰ, ਸਾਨੂੰ ਕਲਯੁਗੀ ਜੀਵਾਂ ਨੂੰ ਤੁਹਾਡੇ ਨਾਮ ਤੋਂ ਬਿਨਾਂ, ਤੁਹਾਡੇ ਤੋਂ ਬਿਨਾਂ ਕੋਈ ਵੀ ਹੋਰ ਦੂਸਰਾ ਇਸ ਸੰਸਾਰ ਤੋਂ ਸਾਨੂੰ ਤਾਰ ਨਹੀਂ ਸਕਦਾ, ਬੰਨੇ ਨਾ ਲਈ ਬੰਨੇ ਨਹੀਂ ਲਾ ਸਕਦਾ।
ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਹੇ ਮਾਲਕ ਜੀ, ਤੁਸੀਂ ਸਾਡੀ ਜ਼ਿੰਦਗੀ ਦਾ ਸਹਾਰਾ ਹੋ, ਤੁਸੀਂ ਸਾਡੀ ਜ਼ਿੰਦਗੀ ਦਾ ਆਸਰਾ ਹੋ।
ਪਾਸ।
ਮਾਲਕ ਜੀ, ਤੁਹਾਡੇ ਤੋਂ ਬਿਨਾਂ ਸਾਨੂੰ ਕਲਯੁਗੀ ਜੀਵਾਂ ਨੂੰ ਇਸ ਭਵ ਸਾਗਰ ਸਮੁੰਦਰ ਤੋਂ ਕੋਈ ਦੂਜਾ ਨਹੀਂ ਤਾਰ ਸਕਦਾ।
ਵਾਹਿਗੁਰੂ।
ਇਸ ਕਰਕੇ ਆਓ ਜੀ, ਇਹ ਦੱਖਣੇ ਸ਼ਬਦਾਂ ਦਾ ਜਿਹੜਾ ਅੱਜ ਆਪਾਂ ਸ਼ਬਦ ਪੜ੍ਹਿਆ ਹੈ, ਦੋ ਬੰਦ ਤਕਰੀਬਨ ਆਪਾਂ ਸ਼ਰਵਣ ਕੀਤੇ ਨੇ। ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ
ਟੇਕ,
ਮੁਖ ਉਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ,
ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।